ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਬਣਾਉਣੀ ਆਪਾਂ ਸਬਜ਼ੀ ਸ਼ਿਮਲਾ ਮਿਰਚ ਦੀ। ਇਹ ਕੱਟ ਲਈ, ਕੱਟ ਕੇ ਧੋ ਕੇ ਸਮਾਰ ਕੇ ਰੱਖਤੀ। ਪਿਆਜ਼ ਕੱਟ ਲਏ, ਹਰਾ ਧਨੀਆ ਤੇ ਕੱਟ ਕੇ ਆਲੂ ਕੱਟ ਲਏ। ਕੱਟ ਕੇ ਇਹਦੇ ਵਿੱਚ ਪਾ ਕੇ ਡੋਲੂ 'ਚ ਰੱਖਤੇ ਨੇ। ਇੰਨੇ ਇੰਨੇ ਆਪਾਂ ਆਟਾ ਗੁੰਨਤਾ। ਆਟਾ ਗੁੰਨ ਕੇ ਇੱਧਰ ਆਪਾਂ ਨੇ ਪਨੀਰ ਪਾੜਿਆ ਸੀਗਾ ਰਾਤ, ਰਾਤ ਪਾੜਿਆ ਸੀਗਾ। ਹੁਣ ਇਹਨੂੰ ਕੱਟ ਲੈਂਦੇ ਹਾਂ, ਹੈ ਨਾ। ਪਹਿਲਾਂ ਇਹਨੂੰ ਪੋਣੇ ਚੋਂ ਕੱਢਦੀ ਹਾਂ, ਥਾਲ 'ਤੇ ਮਾਰਦੀ ਹਾਂ ਮੂਧਾ, ਅਤੇ ਉਹ ਤੋਂ ਬਾਅਦ ਫਿਰ ਕੱਟ ਲੂੰਗੀ ਇਹਨੂੰ, ਪੀਸ ਕੱਟ ਲੈਣੀ ਆ ਵਧੀਆ ਵਧੀਆ, ਆਲੇ ਦੁਆਲਿਓਂ ਅੱਡ ਰੱਖ ਲੈਣੀ ਆ। ਅੱਡ ਰੱਖ ਕੇ ਵਿਚਾਲੇ ਵਿਚਾਲੇ ਵਧੀਆ ਵਧੀਆ ਕੱਟ ਲੈਣੀ ਆ, ਹੈ ਨਾ, ਸਾਫ਼ ਸਾਫ਼। ਇਹ ਕੌਲੀ 'ਚ ਪਾ ਦੇਣੀ ਆ ਆਲੇ ਦੁਆਲੇ ਵਿੰਗੇ ਧੜਿੰਗੇ ਜਿਹੇ, ਨੰਨੂ ਨੂੰ ਖਿਲਾ ਦਾਂਗੇ, ਹੈ ਨਾ। ਅਤੇ ਲਓ ਜੀ, ਹੁਣ ਪੀਸ ਕੱਟੀਏ ਆਪਾਂ ਕਰਦ ਨਾਲ ਅਤੇ ਸਾਫ਼ ਸਾਫ਼ ਹੋ ਜਾਣਗੇ, ਹੈ ਨਾ। ਘਰ ਦੇ ਦੁੱਧ ਦਾ ਇਹ ਫਾਇਦਾ, ਜਦੋਂ ਜੀਅ ਕਰਦਾ ਹੁਣ ਪਨੀਰ ਪਾੜ ਲੈਂਦੇ ਹਾਂ। ਹੁਣ ਦੁੱਧ ਆਪਾਂ ਨੇ ਬੰਦ ਕਰਤਾ ਨਾ, ਉਹਦੇ ਕਰਕੇ ਨਾਲੇ ਰਿੜਕ ਲੈਣੀ ਆ, ਨਾਲੇ ਪਨੀਰ ਪਾੜ ਲੈਣੀ ਆ ਤੀਏ ਦਿਨ, ਹੈ ਨਾ, ਜਦੋਂ ਦਿਲ ਕਰਦਾ। ਅਤੇ ਲਓ ਜੀ, ਹੁਣ ਕੱਟ ਲਈਏ ਪਨੀਰ ਆਪਾਂ। ਅਤੇ ਕੱਟ ਕੇ ਨਾ ਮੈਂ ਵਧੀਆ ਵਧੀਆ ਫਰਿੱਜ 'ਚ ਲਾ ਦੇਣੀ ਹੁੰਦੀ ਹਾਂ। ਪਹਿਲਾਂ ਵੀ ਲਾਤੇ ਸੀਗੇ, ਜਿੱਦਣ ਨੰਨੇ ਮੁੰਨੇ ਆਏ ਨੇ ਉੱਦਣ ਬਣਾ ਲਈ ਸੀ। ਹੁਣ ਫੇਰ ਪਨੀਰ ਪਾੜ ਲੈਣੇ ਆ, ਵਿੱਚ ਦੀ ਆਪ ਵੀ ਬਣਾ ਲੈਂਦੇ ਹਾਂ। ਅਤੇ ਲਓ ਜੀ, ਘਿਓ ਰੱਖਤਾ ਸੀਗਾ ਮੈਂ ਡੱਬੇ 'ਚ ਪਾ ਤਾ। ਹੁਣ ਤਾਂ ਮੌਸਮ ਚੇਂਜ ਹੋ ਗਿਆ ਅਤੇ ਵਧੀਆ ਜੰਮ ਜਾਂਦਾ ਹੁਣ, ਹੈ ਨਾ। ਇਹਨੂੰ ਪੋਣੀ ਨੂੰ ਕੱਢਦੀ ਹਾਂ, ਪੋਣੀ ਕੱਢ ਕੇ ਅਤੇ ਮਾਂਜਦੀ ਹਾਂ। ਅਤੇ ਇੱਧਰ ਆਪਾਂ ਲਗਾਉਂਦੇ ਹਾਂ ਤੜਕਾ ਸਬਜ਼ੀ ਨੂੰ। ਤੇਲ ਪਾ ਲਿਆ, ਪਾ ਲਿਆ ਜੀਰਾ ਅਤੇ ਹੁਣ ਪਾ ਲਏ ਮੈਂ ਪਿਆਜ਼। ਪਿਆਜ਼ ਪਾ ਕੇ ਹੁਣ ਇਹਨਾਂ ਨੂੰ ਭੁੰਨਦੀ ਆਪਾਂ। ਪਹਿਲਾਂ ਪਿਆਜ਼ ਭੁੰਨ ਲਈਏ, ਫਿਰ ਉਸ ਤੋਂ ਬਾਅਦ ਸਬਜ਼ੀ ਪਾ ਦੂੰ। ਆਟਾ ਗੁੰਨਿਆ ਪਿਆ ਆਪਣਾ, ਜਦੋਂ ਖਾਣਗੇ ਬੱਚੇ ਜਦੇ ਲਾ ਦੂੰਗੀ ਰੋਟੀ ਮੈਂ। ਅਤੇ ਲਓ ਜੀ, ਹੁਣ ਇਹ 'ਚ ਪਾ ਲਾਂ ਹਲਦੀ ਅਤੇ ਲੂਣ। ਮਿਰਚਾਂ ਮੈਂ ਹਰੀਆਂ ਪਾ ਲੈਣੀ ਹਾਂ, ਰੱਖੀਆਂ ਪਈਆਂ ਨੇ ਮੇਰੀਆਂ, ਰਗੜ ਕੇ ਕੁੱਟ ਲੈਂਦੀ ਹੁੰਦੀ ਹਾਂ, ਫਿਰ ਮੈਂ ਇਕੱਠੀਆਂ ਚੱਕ ਕੇ ਪਾ ਲੈਂਦੀ ਹਾਂ। ਅਤੇ ਲਓ ਜੀ, ਮਸਾਲਾ ਆਪਣਾ ਭੁੱਜ ਗਿਆ, ਇਹ ਵਧੀਆ ਸਾਫ਼ ਹੋ ਗਿਆ। ਅਤੇ ਇਹਦੇ ਵਿੱਚ ਪਾ ਦਿੰਦੇ ਹਾਂ ਹੁਣ, ਪਹਿਲਾਂ ਪਾ ਲੈਂਦੇ ਹਾਂ ਆਲੂ। ਆਲੂ ਧੋ ਕੇ ਸਮਾਰ ਕੇ ਰੱਖ ਲਏ ਸੀਗੇ ਮੈਂ, ਪਹਿਲਾਂ ਚੀਰ ਲਏ ਸੀ, ਹੁਣ ਆਲੂ ਪਾ ਦਾਂ। ਆਲੂ ਪਾ ਕੇ ਅਤੇ ਇਹਨਾਂ ਨੂੰ ਰਲਾਉਣੀ ਆ ਮੈਂ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਰਲਾ ਦੇਣੀ ਆ, ਮਿਕਸ ਕਰ ਦੇਣੀ ਆ। ਅਤੇ ਉਹ ਤੋਂ ਬਾਅਦ ਪਾਉਂਗੀ ਮਿਰਚਾਂ। ਅਤੇ ਲਓ ਜੀ, ਮਿਕਸ ਕਰ ਦਈਏ ਇੰਨੇ ਤੇ ਮਿਕਸ ਕਰ ਦਈਏ। ਮਿਰਚਾਂ ਨੇ ਧੋ ਕੇ ਸਮਾਰ ਕੇ ਰੱਖਤੀਆਂ, ਉਹ ਸੁੱਕ ਜਾਣਗੀਆਂ ਇੰਨੇ, ਹੈ ਨਾ। ਇੰਨੇ ਸੁੱਕ ਜਾਣਗੀਆਂ, ਝਾਰਨੀ 'ਚ ਪਾਤੀਆਂ ਸੀਗੀਆਂ, ਸੁੱਕ ਗਈਆਂ। ਸੁੱਕ ਕੇ ਤੋਂ ਬਾਅਦ ਹੁਣ ਇਹਦੇ ਵਿੱਚ ਪਾ ਦੇਣੀਆਂ ਮਿਰਚਾਂ। ਭਾਂਡੇ ਧੋ ਦੇਣੇ ਨੇ ਆਪਾਂ। ਆਲੂ ਨੂੰ ਵਧੀਆ ਰਿੱਝ ਗਏ ਨੇ, ਹੁਣ ਪਾਤੀਆਂ ਮਿਰਚਾਂ। ਮਿਰਚਾਂ ਪਾ ਕੇ ਰਲਾ ਦੇਣੇ ਆ। ਹੁਣ ਮਿਕਸ ਕਰਦਾ ਮੈਂ ਇਹਦੇ 'ਚ, ਰਲਾ ਦਾਂ, ਲੂਣ ਮਿਰਚ ਰਲ ਜੂਗਾ, ਹੈ ਨਾ। ਪਨੀਰ ਮੈਂ ਕੱਟ ਕੇ ਰੱਖ ਲਿਆ, ਉਹ ਪਾਊਂ ਬਾਅਦ 'ਚ, ਨਹੀਂ ਫਿਰ ਵਿੱਚੇ ਘੁਲ ਜੇ ਜਾਣਾ ਉਹਨਾਂ ਨੇ। ਇੰਨੀ ਮਿਰਚਾਂ ਪਾ ਦਾਂ, ਹੈ ਨਾ, ਮਿਕਸ ਕਰਦਾ ਚੰਗੀ ਤਰ੍ਹਾਂ। ਤੇ ਲਓ ਜੀ, ਮਿਕਸ ਕਰ ਦਈਏ। ਤੇ ਲਓ ਜੀ, ਮਿਕਸ ਕਰਦਾ। ਮਿਕਸ ਕਰਕੇ ਰਲਾ ਦਾਂ ਚੰਗੀ ਤਰ੍ਹਾਂ। ਉਸ ਤੋਂ ਬਾਅਦ ਪਨੀਰ ਪਾਉਂਗੀ ਹੁਣ ਮੈਂ। ਲਓ ਜੀ, ਪਨੀਰ ਪਾਤਾ। ਪਨੀਰ ਪਾ ਕੇ ਹੁਣ ਮਿਕਸ ਕਰਦਾ, ਰਲਾ ਦਾਂ ਪਨੀਰ ਵੀ। ਸਬਜ਼ੀ ਆਪਣੀ ਰਿੱਝ ਗਈ ਆ ਤੇ ਰਿੰਨ ਕੇ ਰੱਖ ਦਨੀ ਨੇ, ਫਿਰ ਰੋਟੀ ਲਾਉਂਗੀ, ਫਿਰ ਗਰਮ ਕਰ ਲਾਂਗੇ ਦੁਬਾਰੇ। ਇਹਨੇ ਮਿਕਸ ਕਰ ਦਈਏ ਮਿਰਚ ਨੂੰ। ਮਿਰਚ ਤਾਂ ਹੋ ਗਈ ਸੱਚ, ਪਨੀਰ ਨੂੰ। ਪਨੀਰ ਰਲ ਜੂਗਾ ਚੰਗੀ ਤਰ੍ਹਾਂ, ਮਿਕਸ ਹੋ ਜੂਗਾ। ਲਓ ਜੀ, ਨਾਲੇ ਤਾਂ ਲੂਣ ਮਿਰਚ ਰਲ ਜੂ, ਨਾਲੇ ਥੋੜ੍ਹੇ ਜਿਹਾ ਰਿੱਝ ਜੂਗਾ, ਹੈ ਨਾ, ਪਨੀਰ। ਤੇ ਮਿਕਸ ਕਰਕੇ ਰੱਖ ਲੈਂਦੇ ਨੇ ਆਪਾਂ। ਥੋੜ੍ਹੀ ਜਿਹੀ ਫੇਰ ਰਿੰਨ ਲਾਂਗੇ ਜਦੋਂ ਨੰਨੇ ਮੁੰਨੇ ਉੱਠਣਗੇ, ਜਾਣਗੇ ਫਿਰ ਨੰਨੇ ਮੁੰਨੇ। ਲਓ ਜੀ, ਇੱਧਰ ਘਿਓ ਵਾਲਾ ਭਾਂਡਾ ਆਪਾਂ ਸਾਫ਼ ਕਰਦੇ ਹਾਂ। ਇਹ 'ਚ ਪਾ ਲਿਆ ਪਾਣੀ। ਪਾਣੀ ਪਾ ਕੇ ਹੁਣ ਗੈਸ 'ਤੇ ਧਰ ਲਿਆ ਏ। ਗੈਸ 'ਤੇ ਧਰ ਕੇ ਇਹਨਾਂ ਨੂੰ ਖੁਰਚਦੇ ਐਵੇਂ ਚੰਗੀ ਤਰ੍ਹਾਂ, ਸਾਰਾ ਸਾਫ਼ ਹੋ ਜਾਊਗਾ। ਜਦੋਂ ਘਿਓ ਗਰਮ ਹੋ ਜਾਂਦਾ, ਇਹ ਥੱਲੇ ਲੱਗ ਜਾਂਦੀ ਹੈ ਨਾ ਲੱਸੀ ਜੀ, ਮੱਚ ਜਾਂਦੀ ਆ। ਫਿਰ ਇਹਦੇ ਵਿੱਚ ਪਾਣੀ ਪਾਓ, ਪਾਣੀ ਪਾ ਕੇ ਗੈਸ 'ਤੇ ਧਰ ਲਓ। ਐਵੇਂ ਖੁਰਚਣੇ ਨਾਲ ਖੁਰਚ ਦਿਓ, ਨਰਮ ਹੋ ਜਾਣਾ ਇਹਨੇ, ਬਹੁਤ ਵਧੀਆ ਸਾਫ਼ ਹੋ ਜਾਣਾ। ਜ਼ਿਆਦਾ ਜ਼ੋਰ ਲਗਾਉਣ ਦੀ ਲੋੜ ਨਹੀਂ, ਖੁਰਚਣੇ ਨਾਲ ਖੁਰਚ ਦਿਓ, ਇਹਨੇ ਆਪਣੇ ਆਪ ਖਲੇਪੜ ਜੇ ਲਹਿ ਜਾਣਾ, ਸਾਰਾ ਉਗਲ ਜੂਗਾ, ਧੋਤਾ ਜਾਊਗਾ, ਸਾਫ਼ ਹੋ ਜਾਊਗਾ। ਚਲੋ ਜੀ, ਭਾਂਡਾ ਆਪਣਾ।
ਚਲੋ, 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 ਅੱਜ ਜਾਓ।
ਲਓ ਜੀ, ਇੱਧਰ ਹੁਣ ਪੀਜ਼ਾ ਗਰਮ ਕਰ ਲਈਏ ਆਪਾਂ, ਹੈ ਨਾ। ਪੀਜ਼ਾ ਨਹੀਂ, ਬਰਗਰ। ਬਰਗਰ ਗਰਮ ਕਰ ਦਈਏ ਤੇ ਖੋਲ੍ਹ ਕੇ ਗਰਮ ਕਰਿਆ ਆਲੇ ਦੁਆਲਿਓ। ਤੇ ਲਓ ਜੀ, ਗਰਮ ਕਰਕੇ ਇਹ ਰੜ ਗਿਆ ਚੰਗਾ ਹੀ, ਹੈ ਨਾ। ਤੇ ਇਹਨੂੰ ਉਹ ਕਰਦੇ ਹਾਂ, ਫਿਰ ਖਾਂਦੇ ਹਾਂ ਆਪਾਂ।